ਇਹ ਜੀ ਆਪਣੇ ਮਾਰਕਫੈਡ ਵਾਲੇ ਆਏ ਨੇ ਜੀ, ਜਿਹੜੀ ਸਰਕਾਰ ਨੇ ਘਰ ਘਰ ਸਕੀਮ ਚਲਾਈ ਰਾਸ਼ਨ ਵੰਡਣ ਦੀ ਜੀ, ਉਹ ਸਾਡੇ ਗੁਰਦੁਆਰੇ ਸਾਹਿਬ ਇਕੱਠੇ ਹੋ ਕੇ ਲੋਕਾਂ ਨੂੰ ਖੱਜਲ ਖੁਆਰ ਸਵੇਰ ਦਾ ਕੀਤਾ ਹੈ ਜੀ।
ਹੂੰ ਹੂੰ ਹੂੰ
ਕਦੇ ਮਸ਼ੀਨਾਂ ਬੰਦ ਹੋ ਜਾਂਦੀਆਂ ਨੇ ਤੇ ਲੋਕ ਬਹੁਤ ਤੰਗ ਪਰੇਸ਼ਾਨ ਨੇ।
ਹੂੰ
ਅੰਦਰ ਵੇਖਿਆ ਜੀ, ਬਹੁਤ ਰਸ਼ ਪਿਆ ਹੈ ਜੀ।
ਹੂੰ
ਤੇ ਸਵੇਰੇ ਸਵੇਰੇ ਆ ਵੇਖੋ ਮਾਤਾ ਖੜੀ ਹੈ ਜੀ, ਆਹ ਡੰਡਿਆਂ ਤੇ ਆ ਕੇ ਪਰਚੀ ਕਟਾ ਰਹੇ ਨੇ। ਤੇ ਸਾਰੇ ਸਵੇਰੇ ਦੇ ਇਹਨਾਂ ਦੀ ਸਰਕਾਰ ਨੇ ਇਹ ਕਿਹਾ ਸੀ, ਚੰਗੀ ਸਕੀਮ ਸੀ, ਅਸੀਂ ਇਹ ਨਹੀਂ ਕਹਿੰਦੇ ਘਰ ਘਰ ਰਾਸ਼ਨ ਦੀ ਬਹੁਤ ਵਧੀਆ ਸਕੀਮ ਸੀਗੀ, ਪਰ ਸਰਕਾਰ ਦਾ ਉਪਰਾਲਾ ਨਹੀਂ ਜੀ।
ਹੂੰ। ਨਹੀਂ, ਘਰ ਘਰ ਗਏ ਨੇ?
ਆ ਵੇਖੋ ਜੀ, ਤੁਹਾਡੇ ਸਾਹਮਣੇ ਵੇਖੋ, ਆ ਬੈਠ ਤੇ ਪਰਚੀਆਂ ਕੱਟੀਆਂ ਨੇ, ਉਹ ਵੇਖੋ ਉਹ ਬੰਦਾ ਬੈਠਾ ਜੀ।
ਅੱਛਾ ਜੀ। ਤੇ ਕਦੋਂ ਦੀ ਮਸ਼ੀਨ ਬੰਦ ਹੋਈ ਵੀ?
ਘਬਰਾਏ ਨਾ ਡਿੱਗ ਵੀ ਸਕਦਾ ਬੰਦਾ, ਸਵੇਰ ਤੇ ਖਲੋਇਆ ਮੈਂ।
ਇਹ ਘੰਟਾ ਡੇਢ ਹੋ ਗਿਆ ਜੀ, ਬਹੁਤ ਮਸ਼ੀਨ ਬੰਦ ਹੋਈ। ਮੈਂ ਵੀ ਮੌਕੇ ਤੇ ਆਇਆ ਸੀਗਾ ਤੇ ਲੋਕਾਂ ਦੇ ਵਿੱਚ ਵਿਚਾਰਿਆਂ ਨੇ ਕਿਹਾ ਵੀ ਅਸੀਂ ਸਾਰੇ ਕੰਮਕਾਰ ਛੱਡ ਕੇ ਆ ਰਹੇ ਹਾਂ ਵੀ ਪਰਚੀ ਕਟਾਉਣੀ, ਤੇ ਬਾਕੀ ਕਹਿੰਦੇ ਸਾਡੇ ਕੋਲ ਮਸ਼ੀਨਾਂ ਬੰਦ ਨੇ।
ਹੂੰ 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 ਹੂੰ।
ਜਦੋਂ ਅਸੀਂ ਇਹਨੂੰ ਇਹ ਗੱਲ ਕੀਤੀ ਵੀ ਸਰਕਾਰ ਦੀ ਤਾਂ ਸਕੀਮ ਹੈ ਵੀ ਘਰ ਘਰ ਰਾਸ਼ਨ ਦੀ, ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ ਕਿਸੇ ਘਰ ਘਰ ਵੰਡਣ ਦਾ, ਅਸੀਂ ਇੱਥੇ ਹੀ ਰਾਸ਼ਨ ਦੇਣਾ ਜੀ।
ਠੀਕ ਹੈ।
ਆਂ ਤੇ ਉਂਗਲਾਂ ਹੀ ਨਹੀਂ ਆ ਗਏ ਹੁਣ ਮੈਂ ਬਸ।
ਮਾਤਾ, ਕਿਵੇਂ ਤੂੰ ਆਈ? ਤੇਰੇ ਕੋਲ ਤਾਂ ਟੁਰਿਆ ਨਹੀਂ ਜਾਂਦਾ ਪਿਆ।
ਹਾਂ, ਨਹੀਂ ਤੁਰਿਆ ਜਾਂਦਾ। ਤੂੰ ਆ ਜੇ ਉਂਗਲਾਂ ਨਹੀਂ ਆ ਜੇ ਦੋਨੋਂ ਕਿੱਥੋਂ ਰਾਸ਼ਨ ਦੇਈ ਮੈਂ ਹੁਣ ਕਿੱਧਰ ਜਾਈਏ ਅਸੀਂ?
ਅੱਛਾ ਅੱਛਾ। ਕਿੰਨੀ ਦੇਰ ਹੋ ਗਈ ਤੁਹਾਨੂੰ ਆਇਆ ਨੂੰ?
ਹਾਂ, ਮੈਨੂੰ ਹੋਈ ਗਿਆ ਵਾਹਵਾ ਟਾਈਮ ਵਾ ਵਾਹ।
ਮੈਡਮ, ਅੱਧਾ ਹੋ ਗਿਆ ਆਈ ਨੂੰ ਵਿਚਾਰੀ।
ਲੈਂਦੀਆਂ ਨੇ ਅੱਜ।
ਮਸ਼ੀਨਾਂ ਦੋ ਨੇ ਜੀ, ਝੱਟ ਪਿੱਛੋਂ ਬੰਦ ਕਰ ਦਿੰਦੇ ਨੇ। ਇੰਨਾ ਟਾਈਮ ਹੋ ਗਿਆ ਸਾਨੂੰ ਵੀ ਖੜਿਆਂ ਨੂੰ ਇੱਥੇ।
ਕਿਉਂ ਬੰਦ ਕਿਉਂ ਕਰ ਦਿੰਦੇ ਨੇ?
ਪਤਾ ਨਹੀਂ ਕੀ ਗੱਲ ਹੈ, ਕਹਿੰਦੇ ਨੇ ਨੈਟਵਰਕ ਦੀ ਕਮੀ ਹੈ, ਬੰਦ ਹੋ ਜਾਂਦੀਆਂ ਨੇ ਮਸ਼ੀਨਾਂ।
ਅੱਛਾ, ਤੇ ਘਰ ਘਰ ਨਹੀਂ ਵੰਡ ਰਹੇ ਰਾਸ਼ਨ?
ਘਰ ਘਰ ਨਹੀਂ ਵੰਡ ਰਿਹਾ ਜੀ।
ਤੇ ਕੀ ਮੰਗ ਕੀ ਕਰਦੇ ਤੁਸੀਂ ਸਰਕਾਰ ਤੋਂ?
ਨਹੀਂ, ਸਰਕਾਰ ਦੀ ਹਦਾਇਤ ਸੀ ਕਿ ਘਰ ਘਰ ਜਾ ਕੇ ਰਾਸ਼ਨ ਦੇਵਾਂਗੇ, ਪਰ ਇਹ ਕਹਿੰਦੇ ਨੇ ਸਾਡੇ ਕੋਲ ਏਰੀਆ ਜ਼ਿਆਦਾ ਹੈ ਤੇ ਅਸੀਂ ਰਾਸ਼ਨ ਮਹੀਨਾ ਵੀ ਅੰਤ ਚ ਆ ਗਿਆ ਤੇ ਅਸੀਂ ਰਾਸ਼ਨ ਵੰਡਣਾ ਇੱਥੇ ਗੁਰਦੁਆਰੇ ਵੰਡਾਂਗੇ।
ਹੂੰ ਹੂੰ। ਅੱਛਾ, ਤਾਂ ਨੇ ਘਰ ਘਰ ਜਾ ਕੇ ਵੰਡਣਾ, ਤੁਸੀਂ ਇੱਥੇ ਗੁਰਦੁਆਰੇ ਵੰਡੀ ਜਾਂਦੇ ਜੀ।
ਉਹ ਸਰ, ਸਾਡੇ ਕੋਲ ਏਰੀਆ ਜ਼ਿਆਦਾ ਹੈ, ਉਹਦੇ ਕਾਰਨ ਘਰ ਘਰ ਵੰਡਣ ਨਹੀਂ ਜਾ ਸਕਦਾ ਹੈ।
ਹੂੰ। ਨਹੀਂ, ਸਰਕਾਰ ਦੀ ਹਦਾਇਤਾਂ ਤਾਂ ਕੋਈ ਨਹੀਂ, ਫਿਰ ਬੰਦਾ ਲੇਟ ਵੀ ਵੰਡ ਸਕਦਾ। ਉਹ ਕਹਿੰਦਾ ਸਾਡੇ ਕੋਲ ਟਾਈਮ ਹੀ ਕੋਈ ਨਹੀਂ ਗਾ, ਕਹਿੰਦੇ ਨੇ, ਪਿੰਡ ਵਾਲੇ ਕਹਿੰਦੇ ਪਏ ਨੇ।
ਨਹੀਂ, ਪਿੰਡ ਦੇ ਜਿੰਨਾਂ ਕੋਲ ਨਹੀਂ, ਜਿਹੜੇ ਆਉਂਦੇ ਉਹਨਾਂ ਦੇ ਘਰੇ ਵੀ ਜਾ ਸਕਦੇ ਆ। ਬਾਕੀ ਸਾਡੇ ਕੋਲ ਏਰੀਆ ਜ਼ਿਆਦਾ ਹੈ, ਏਰੀਆ ਜ਼ਿਆਦਾ ਹੋਣ ਕਾਰਨ
ਤੇ ਫਿਰ ਅੱਧਾ ਦਿਨ ਬੰਦਾ ਲੇਟ ਵੰਡ ਲੈਂਦਾ, ਐਡੀ ਕਿਹੜੀ ਗੱਲ ਹੈ।
ਉਹ ਮਹੀਨੇ ਦਾ ਸਟਾਕ ਖਤਮ 25 ਤਰੀਕ ਹੋ ਗਈ, ਹਲੇ ਜਨਵਰੀ ਮਹੀਨੇ ਦਾ ਰਾਸ਼ਨ ਹੈ।
ਤੇ ਜਨਤਾ ਵੇਖੋ ਕਿੰਨੀ ਖੱਜਲ ਖੁਆਰ ਹੋ ਰਹੀ ਹੈ। ਉਹ ਕਹਿੰਦਾ 1.5 ਘੰਟੇ, 2 ਘੰਟੇ ਹੋ ਗਏ, ਮਸ਼ੀਨ ਹੀ ਬੰਦ ਕੀਤੀ ਬੈਠੇ ਨੇ।
ਨਹੀਂ, ਮਸ਼ੀਨ ਤਾਂ ਰੈਗੂਲਰ ਚੱਲੀ ਜਾਂਦੀ ਹੈ।
ਨਹੀਂ, ਉਹ ਕਹਿੰਦਾ ਜਾਣ ਕੇ ਕਰ ਦਿੰਦੇ ਨੇ ਬੰਦ।
ਨਹੀਂ, ਕੋਈ ਜਾਣ ਕੇ ਮਸ਼ੀਨ ਨਹੀਂ। ਵੇਖ ਲਓ, ਇੱਕ ਹੀ ਮਸ਼ੀਨ ਬੰਦ, ਦੋ ਚੱਲਦੀਆਂ ਰਹੀਆਂ ਨੇ, ਇੱਕ ਚੱਲਦੀ ਪਈ ਹੈ ਰੈਗੂਲਰ।